ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਪਹਿਲੇ ਪਾਣੀ ਤੋਂ ਬਾਅਦ ਆ ਜਿਹੜਾ ਆਪਾਂ ਨਦੀਨਾਂ ਦੀ ਰੋਕਥਾਮ ਜਾਂ ਗੁੱਲੀ ਡੰਡੇ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ ਤੇ ਚੌੜੇ ਪੱਤੇ ਵਾਲਿਆਂ ਦੇ ਜਿਹੜੇ ਨਦੀਨ ਹੈ ਉਹਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ, ਕਿਹੜੀ ਸਪਰੇਅ ਆਪਾਂ ਕਿੰਨੇ ਕੁ ਦਿਨ 'ਤੇ ਕਰਨੀ ਹੈ, ਸਹੀ ਸਟੇਜ ਜਿਹੜੀ ਨਦੀਨਾਂ 'ਤੇ ਸਪਰੇਅ ਕਰਨ ਦੀ ਹੈ ਉਹ ਕੀ ਹੈ, ਇਹਦੇ 'ਚ ਡਿਟੇਲ 'ਚ ਗੱਲਬਾਤ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿਸਾਨ ਵੀਰੋ, ਜੇਕਰ ਤੁਸੀਂ ਕੋਈ ਵੀ ਫਸਲ ਦੀ ਸਮੱਸਿਆ ਸੰਬੰਧੀ, ਕੋਈ ਹੱਲ ਸੰਬੰਧੀ ਆਪਣਾ ਮੇਰੇ ਨਾਲ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp number ਹੈਗਾ 81980 11111। WhatsApp number ਮੈਂ ਫਿਰ ਤੁਹਾਨੂੰ ਦੱਸ ਦਿੰਦਾ, 81980 11111। ਇਹਦੇ ਵਿੱਚ ਆਪਾਂ ਤੁਸੀਂ ਮੈਨੂੰ ਵੀਡੀਓ ਜਾਂ ਮੈਸੇਜ ਭੇਜ ਕੇ ਤੁਸੀਂ ਕਿਸੇ ਵੀ ਜਿਹੜਾ ਸਮੱਸਿਆ ਦੇ ਹੱਲ ਬਾਰੇ ਪੁੱਛ ਸਕਦੇ ਹੋ। ਤਾਂ ਵੀਡੀਓ ਸ਼ੁਰੂ ਕਰੀਏ ਕਿਸਾਨ ਵੀਰੋ। ਜੇਕਰ ਆਪਾਂ ਗੱਲ ਕਰੀਏ, ਪਹਿਲੇ ਪਾਣੀ ਤੋਂ ਬਾਅਦ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦੇ ਹਾਂ। ਆਈਸੋਪ੍ਰੋਟੀਨ ਉਹਦੇ ਲਈ ਦਵਾਈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੈਗੀ ਹੈ 500 ਗ੍ਰਾਮ, ਇਹ 150 ਲੀਟਰ ਪਾਣੀ 'ਚ ਪਾਉਣੀ ਹੈ ਤੇ ਕਿੰਨੇ ਦਿਨਾਂ 'ਤੇ? 30 ਤੋਂ 35 ਦਿਨ ਆਪਣਾ ਬਿਜਾਈ ਤੋਂ ਬਾਅਦ। ਦੂਜਾ ਆਪਾਂ ਵਰਤ ਸਕਦੇ ਹਾਂ ਕਿਸਾਨ ਵੀਰੋ ਟੌਪਿਕ, ਜਿਹੜੀ ਕਿ ਜਿਹਦੇ ਵਿੱਚ ਸਾਲਟ ਹੁੰਦਾ ਕਲੋਡੀਨੋਫੋਪ, ਇਹ ਆਪਾਂ 160 ਗ੍ਰਾਮ ਪ੍ਰਤੀ ਏਕੜ ਦੀ ਵਰਤ ਸਕਦੇ ਹਾਂ। ਜਾਂ ਆਪਾਂ ਐਕਸੀਅਲ 5 EC, ਜਿਹਦੇ ਵਿੱਚ ਪਨੋਕਸਾਡਿਨ ਜਿਹੜਾ ਸਾਲਟ ਹੁੰਦਾ, ਉਹ ਆਪਾਂ 400 ml ਪ੍ਰਤੀ ਏਕੜ ਵਰਤ ਸਕਦੇ ਹਾਂ। ਤੇ ਪਿਊਮਾ ਪਾਵਰ ਆਪਾਂ ਵਰਤ ਸਕਦੇ ਹਾਂ 10 cc, 400 ml ਇਹਦੀ ਡੋਜ਼ ਹੈ। ਇਹਦੇ 'ਚ ਜਿਹੜਾ ਸਾਲਟ ਹੁੰਦਾ ਫਿਨੋਕਸਾਪ੍ਰੋਪੀ ਇਥਾਈਲ, ਇਹਦੇ ਵਿੱਚ ਸਾਲਟ ਹੁੰਦਾ। ਤੇ ਜਾਂ ਆਪਾਂ ਵਰਤ ਸਕਦੇ ਹਾਂ ਲੀਡਰ 13 ਗ੍ਰਾਮ 75 WP, ਜਿਹਦੇ ਵਿੱਚ ਸਲਫੋਸਲਫੂਰਨ ਸਾਲਟ ਹੁੰਦਾ। ਬਟ ਲੀਡਰ ਆਪਾਂ ਉੱਥੇ ਨਹੀਂ ਕਰ ਸਕਦੇ ਜਿੱਥੇ ਆਪਾਂ ਇਹਦੇ ਵਿੱਚ ਸਰ੍ਹੋਂ ਦੀਆਂ ਆਡਾਂ ਕੱਢੀਆਂ ਜਾਂ ਕੋਈ ਛੋਲੇ ਜਾਂ ਰਾਇਆ ਜਿਹੜਾ ਨਾਲ ਬੀਜੇ ਹੋਣ, ਉਹਦੇ ਵਿੱਚ ਆਪਾਂ ਜਿਹੜਾ ਨਹੀਂ ਕਰ ਸਕਦੇ। ਤੇ ਜਿੱਥੇ ਆਪਾਂ ਅੱਗੇ ਜਾ ਕੇ ਚਰੀ ਜਾਂ ਮੱਕੀ ਬੀਜਣੀ ਹੈ, ਉੱਥੇ ਵੀ ਜਿਹੜੀ ਹੈ ਕਿਰਪਾ ਕਰਕੇ ਸਲਫੋਸਲਫੂਰਨ ਸਾਲਟ ਨਾ ਵਰਤੋ, ਯਾਨੀ ਕਿ ਲੀਡਰ ਨਾ ਵਰਤੋ, ਨਹੀਂ ਤਾਂ ਇਹ ਜਿਹੜੀਆਂ ਅਗਲੀਆਂ ਫਸਲਾਂ ਨੂੰ ਹੋਣੀ ਦੇ ਵਿੱਚ ਇਹ ਨੁਕਸਾਨ ਕਰਦਾ। ਹੁਣ ਆਪਾਂ ਗੱਲ ਕਰਾਂਗੇ ਜਿਹੜੇ ਚੌੜੇ ਪੱਤਿਆਂ ਲਈ ਜਿਹੜੀਆਂ ਮੇਨ ਆਪਣੀਆਂ ਨਦੀਨ ਨਾਸ਼ਕਾਂ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਰਿਕਮੈਂਡਡ ਨੇ, ਉਹਦੇ ਲਈ ਗੱਲ ਕਰੀਏ ਤਾਂ ਆ ਜਾਂਦੀ ਹੈ 2,4D 80 WP ਜਾਂ 38 EC ਤਾਕਤ ਵਾਲੀ 250 ਗ੍ਰਾਮ, ਇਹ ਆਪਾਂ ਪਾ ਸਕਦੇ ਹਾਂ। ਇਹਦੇ ਨਾਲ ਜਿਹੜੇ ਮੇਨ ਚੌੜੇ ਪੱਤਿਆਂ ਵਾਲੇ ਨਦੀਨ ਕਿਹੜੇ ਮਰਨਗੇ, ਉਹ ਹੈਗੇ ਆ ਬਾਥੂ, ਬਿੱਲੀ ਬੂਟੀ, ਜੰਗਲੀ ਹਾਲੋਂ, ਪਿੱਤ ਪਾਪੜਾ, ਮੈਣਾ, ਮੈਣੀ। ਜੰਗਲੀ ਪਾਲਕ ਲਈ ਇਹ ਹੈਗੀ ਹੈ 2,4D।
ਜੇਕਰ ਇਹ ਨਦੀਨ ਆਪਣੇ ਖੇਤ ਦੇ ਵਿੱਚ, ਤਾਂ ਆਪਾਂ ਜਿਹੜਾ 2,4-D salt ਇਹ ਵਰਤ ਕੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਹਾਂ। ਇਹਦਾ ਜਿਹੜਾ ਕਰਨ ਦਾ ਸਮਾਂ ਉਹ 35 ਤੋਂ 45 ਦਿਨ 'ਤੇ ਆਪਾਂ ਜਿਹੜੀ ਇਹਦੀ ਸਪਰੇਅ ਕਰ ਸਕਦੇ ਹਾਂ, ਜੇਕਰ ਨਾਰਮਲ ਬਿਜਾਈ ਹੈ। ਜੇਕਰ ਆਪਾਂ ਪਛੇਤੀ ਬਿਜਾਈ ਕੀਤੀ ਹੈ, ਯਾਨੀ ਕਿ ਦਸੰਬਰ ਦੇ ਵਿੱਚ ਕਹਿ ਲਈਏ, ਫਿਰ ਆਪਾਂ ਇਹਨੂੰ 45 ਤੋਂ 55 ਦਿਨ 'ਤੇ ਜਿਹੜੀ ਸਪਰੇਅ ਕਰ ਸਕਦੇ ਹਾਂ 2,4-D ਦੀ। ਅਤੇ ਇਹਦੇ ਨਾਲ ਜੇਕਰ ਚੌੜੇ ਪੱਤਿਆਂ ਵਾਲੇ ਨਦੀਨ ਦੇ ਵਿੱਚ ਆਪਣੇ ਕੋਲੇ ਕੰਡਿਆਲੀ ਪਾਲਕ ਜ਼ਿਆਦਾ ਕਣਕ ਦੇ ਵਿੱਚ, ਤਾਂ ਉਹਦੇ ਲਈ ਆਪਾਂ ਐਲਕ੍ਰਿਪ, ਜਿਹਦੇ ਵਿੱਚ ਸਾਲਟ ਹੈਗਾ ਮੈਟਸਲਫਿਊਰੋਨ 20 WP ਤਾਕਤ ਦੀ, ਇਹ 10 ਗ੍ਰਾਮ ਪ੍ਰਤੀ ਏਕੜ ਦੀ ਪਾ ਸਕਦੇ ਹਾਂ। ਅਤੇ ਇਹਦਾ ਜਿਹੜਾ ਸਪਰੇਅ ਕਰਨ ਦਾ ਸਹੀ ਸਮਾਂ ਹੈਗਾ ਉਹ 30 ਤੋਂ 35 ਦਿਨ, ਜਾਂ ਆਪਾਂ ਮੋਟਾ ਮੋਟਾ ਹਿਸਾਬ ਰੱਖ ਲਈਏ, ਕੋਈ ਵੀ ਨਦੀਨ ਆ ਨਾ, ਜਦੋਂ 2 ਤੋਂ 3 ਪੱਤੇ ਦੀ ਸਟੇਜ 'ਤੇ ਹੁੰਦਾ, ਉਹ ਬੈਸਟ ਟਾਈਮ ਉਹ ਹੁੰਦਾ। ਜੇਕਰ ਇੱਦੂ ਉੱਤੇ ਜਾਂਦਾ ਨਦੀਨ, ਇੱਦੂ ਉਤਲੀ ਅਵਸਥਾ 'ਚ ਆਪਾਂ ਸਪਰੇਅ ਕਰਦੇ ਹਾਂ, ਫਿਰ ਆਪਾਂ ਨੂੰ ਜਿਹੜਾ ਸਪਰੇਅ ਕਰਨ ਦਾ ਜਿਹੜਾ ਪੂਰਾ ਰਿਜ਼ਲਟ ਹੈ ਨਹੀਂ ਮਿਲਦਾ ਅਤੇ ਜਿਹੜਾ ਨਦੀਨ ਹੈਗੇ ਆਪਣੇ ਉਹ ਨਹੀਂ ਪੂਰੇ ਮਰਦੇ। ਸੋ ਅੱਗੇ ਗੱਲ ਆਪਾਂ ਕਰੀਏ, ਜੇਕਰ ਆਪਣੀ ਫਸਲ ਦੇ ਵਿੱਚ ਬਟਨ ਬੂਟੀ ਜ਼ਿਆਦਾ, ਤਾਂ ਆਪਾਂ ਉਹਦੇ ਲਈ ਜਿਹੜੀ ਸਪਰੇਅ ਕਰਨੀ ਹੈ ਉਹ ਏਮ ਜਾਂ ਫਿੰਟੀ ਦੇ ਨਾਂ 'ਤੇ ਆਉਂਦੀ ਹੈ 40 DF, ਜਿਹਦੇ ਵਿੱਚ ਸਾਲਟ ਹੁੰਦਾ ਕਾਰਫੈਂਟਰਾਜ਼ੋਲ ਇਥਾਈਲ ਸਾਲਟ ਹੁੰਦਾ। ਇਹ ਆਪਾਂ 20 ਗ੍ਰਾਮ ਪ੍ਰਤੀ ਕਿੱਲੇ ਦੀ ਜਿਹੜੀ ਹੈ ਡੋਜ਼ ਪਾ ਕੇ ਇਹਨੂੰ ਕੰਟਰੋਲ ਕਰ ਸਕਦੇ ਹਾਂ ਆਪਾਂ। ਇਹਦੇ ਲਈ ਜਿਹੜਾ ਆਪਾਂ ਇਹ ਕਿੰਨੇ ਦਿਨ 'ਤੇ ਕਰਨੀ ਹੈ? ਇਹ 25 ਤੋਂ 30 ਦਿਨ ਦੇ ਵਿੱਚ ਕਰਨੀ ਹੈ ਅਤੇ ਪਾਣੀ ਆਪਾਂ ਲਾਉਣਾ 200 ਲੀਟਰ ਪ੍ਰਤੀ ਏਕੜ ਦਾ। ਅੱਗੇ ਗੱਲ ਕਰੀਏ, ਜੇਕਰ ਆਪਣੇ ਕਣਕ ਦੇ ਵਿੱਚ ਜਿਹੜੇ ਚੌੜੇ ਪੱਤਿਆਂ ਵਾਲੇ ਨਦੀਨ, ਜਿਵੇਂ ਕਿ ਮਕੋਹ ਹੋ ਗਿਆ, ਕੰਡਿਆਲੀ ਪਾਲਕ ਜਾਂ ਇਹਦੇ ਨਾਲ ਹਿਰਨਖੁਰੀ ਹੈ, ਤਾਂ ਉੱਥੇ ਜਿਹੜਾ ਆਪਾਂ ਬੈਸਟ ਜਿਹੜਾ ਤੁਹਾਨੂੰ ਰਿਜ਼ਲਟ ਦਊਗੀ ਦਵਾਈ, ਉਹਦਾ ਨਾਂ ਹੈਗਾ ਲੈਫੰਡਾ 50 DF, ਜਿਹਦੇ ਵਿੱਚ ਦੋ ਸਾਲਟ ਹੁੰਦੇ ਆ, ਇੱਕ ਤਾਂ ਐਲਗ੍ਰਿਪ ਵਾਲਾ ਮੈਟਸਲਫਿਊਰੋਨ ਅਤੇ ਦੂਜਾ ਜਿਹੜਾ ਏਮ ਫਿੰਟੀ ਵਾਲਾ ਕਾਰਫੈਂਟਰਾਜ਼ੋਲ, ਯਾਨੀ ਕਿ ਇਹ ਦੋ ਸਾਲਟ ਇਹਦੇ ਵਿੱਚ ਮਿਕਸ ਹੁੰਦੇ ਆ। ਇਹਦੇ ਨਾਲ ਜਿਹੜਾ ਆਪਾਂ ਕੰਡਿਆਲੀ ਪਾਲਕ, ਮਕੋਹ ਜੇ ਹਿਰਨਖੁਰੀ ਆਪਣੀ ਕਣਕ ਦੇ ਵਿੱਚ, ਉਹ ਕੰਟਰੋਲ ਕਰ ਸਕਦੇ ਹਾਂ। ਇਹਦੀ ਜਿਹੜੀ ਡੋਜ਼ ਰੱਖਣੀ ਆਪਾਂ 20 ਗ੍ਰਾਮ ਪ੍ਰਤੀ ਏਕੜ ਦੀ ਰੱਖਣੀ ਹੈ। ਬਸ ਇਹ ਜੋ ਵੀ ਚੌੜੇ ਪੱਤਿਆਂ ਵਾਲੀ ਦਵਾਈ ਜਿਹੜੀ ਵਰਤਣੀ ਹੈ, ਉਹਦੇ ਲਈ ਬਸ ਆਪਾਂ ਇਹ ਚੀਜ਼ ਨੂੰ ਨਿਗਾਹ 'ਚ ਰੱਖਣਾ, ਉੱਥੇ ਰਾਇਆ ਸਰ੍ਹੋਂ ਜਾਂ ਛੋਲੇ ਨਾ ਬੀਜੇ ਹੋਣ, ਨਹੀਂ ਤਾਂ ਉਹ ਜਿਹੜੇ ਕਿਉਂਕਿ ਚੌੜੇ ਪੱਤਿਆਂ ਵਾਲੀਆਂ ਫਸਲਾਂ ਹੁੰਦੀਆਂ ਉਹਨਾਂ ਨੂੰ ਨੁਕਸਾਨ ਕਰੂ। ਅਤੇ ਲੀਡਰ ਦਾ ਮੈਂ ਦੱਸ ਹੀ ਦਿੱਤਾ, ਜਿੱਥੇ ਆਪਾਂ ਅੱਗੇ ਜਾ ਕੇ ਚਰੀ ਜਾਂ ਮੱਕੀ ਬੀਜਣੀ ਹੈ, ਉੱਥੇ ਆਪਾਂ ਇਹ ਚੀਜ਼ਾਂ ਨਹੀਂ ਕਰਨੀ ਲੀਡਰ ਦੀ ਸਪਰੇਅ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਜਰੂਰ ਸ਼ੇਅਰ ਕਰਿਓ। ਅਗਲੀ ਵੀਡੀਓ ਆਪਾਂ ਬਣਾਵਾਂਗੇ ਜਿਹੜੀ ਹੈ, ਜੇਕਰ ਆਪਾਂ ਗਰਾਸੀ ਵੀਡਸ ਤੇ ਬਰੋਡ ਲੀਵਸ, ਯਾਨੀ ਕਿ ਚੌੜੇ ਪੱਤੇ ਵਾਲੇ ਤੇ ਘਾਹ ਵਾਲੇ ਨਦੀਨਾਂ ਦੀ ਜਾਂ ਗੁੱਲੀ ਡੰਡੇ ਦੀ ਰੋਕਥਾਮ ਇਕੱਠੀ ਕਰਨੀ ਹੈ ਤਾਂ ਕਿਹੜੀਆਂ ਸਪਰੇਆਂ, ਕਿਹੜੀ ਬੈਸਟ ਰਿਜ਼ਲਟ ਦਿੰਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਸੋ ਇੰਨਾ ਕਹਿੰਦਾ ਹੋਇਆ ਧੰਨਵਾਦ।